ਭਰਾਵਾਂ ਨੂੰ ਜੈ ਮਸੀਹ ਦੀ। ਕਿ ਮੈਂ ਬੀਤੇ ਸਮੇਂ ਬਹੁਤ ਜਾਣੀ ਕਿ ਮੇਰੇ 'ਤੇ ਬਹੁਤ ਵੱਡਾ ਸੰਕਟ ਆ। ਮੈਂ ਰਾਤ ਨੂੰ ਸੁੱਤੀ ਪਈ ਸੀ ਅਤੇ ਮੈਂ ਢਾਈ ਵਜੇ ਉੱਠ ਕੇ ਬਾਥਰੂਮ ਕਰਨ ਗਈ ਹਾਂ ਅਤੇ ਉਸ ਤੋਂ ਬਾਅਦ ਮੈਂ ਮੇਰੇ ਘਰਦਿਆਂ ਨੂੰ ਮੈਂ ਆਵਾਜ਼ ਮਾਰੀ ਅਤੇ ਮੈਨੂੰ ਪਤਾ ਨਹੀਂ ਕੀ ਹੋਇਆ ਯਕਦਮ, ਅਤੇ ਮੇਰੇ ਅੱਖਾਂ ਮੂਹਰੇ ਹਨੇਰ ਬੜਾ ਆ ਗਿਆ ਅਤੇ ਮੈਨੂੰ ਦਿਸਣੋਂ ਵੀ ਹਟ ਗਿਆ।
ਠੀਕ ਹੈ।
ਅਤੇ ਮੈਂ ਆਪਣੇ ਘਰਦਿਆਂ ਨੂੰ ਆਵਾਜ਼ ਮਾਰੀ ਅਤੇ ਮੈਨੂੰ ਫਟਾਫਟ ਬਾਥਰੂਮ ਦੇ ਵਿੱਚ ਹੀ ਮੈਂ ਡਿੱਗ ਪਈ ਅਤੇ ਮੇਰੇ ਇੱਕ ਪਾਸਾ ਸਾਰਾ ਹੀ ਜਾਣੀ ਕਿ ਚੱਲਦਾ ਨਹੀਂ ਸੀਗਾ, ਨਾ ਮੇਰੀ ਲੱਤ ਚੱਲਦੀ, ਨਾ ਮੇਰੀ ਬਾਂਹ ਚੱਲਦੀ ਸੀ, ਨਾ ਮੇਰੇ ਤੋਂ ਬੋਲ ਹੁੰਦਾ ਸੀਗਾ। ਮੈਂ ਬਹੁਤ ਜਾਣੀ ਕਿ ਆਪਣੇ ਆਪ ਨੂੰ ਕੋਸ਼ਿਸ਼ ਕਰਦੀ ਸੀਗੀ ਵੀ ਮੈਂ ਗੱਲ ਕਰਾਂ, ਮੇਰੇ ਤੋਂ ਗੱਲ ਨਹੀਂ ਸੀ ਹੁੰਦੀ। ਮੈਂ ਬਹੁਤ ਜਾਣੀ ਕਿ ਰੱਬ ਦੇ ਉਹਦੇ ਅੰਦਰ ਅੰਦਰ ਹੀ ਰੋਂਦੀ ਸੀ ਕਿ ਪ੍ਰਭੂ, ਮੇਰੀ ਜ਼ਬਾਨ ਨਾ ਜਾਵੇ, ਜੇ ਤੂੰ ਲਿਜਾਣਾ ਤਾਂ ਮੈਨੂੰ ਉੱਦਾਂ ਹੀ ਲੈ ਜਾ ਪ੍ਰਭੂ, ਪਰ ਮੈਨੂੰ ਮੰਜੇ 'ਤੇ ਨਾ ਪਾਵੀਂ। ਅਤੇ ਮੈਂ ਤਿੰਨ ਦਿਨ ਮੇਰੇ ਤੋਂ ਨਾ ਬੋਲ ਹੋਇਆ ਅਤੇ ਨਾ ਹੀ ਮੇਰੀ ਕੋਈ ਲੱਤ ਬਾਂਹ ਹਿੱਲਦੀ ਸੀਗੀ। ਅਤੇ ਇਸ ਵੇਲੇ ਮੈਨੂੰ ਪ੍ਰਭੂ ਨੇ ਮੈਨੂੰ ਚੰਗਾ ਕੀਤਾ ਅਤੇ ਮੈਨੂੰ ਮੈਂ ਬੋਲਦੀ ਵੀ ਹਾਂ ਅਤੇ ਮੇਰੀ ਲੱਤ ਬਾਂਹ ਵੀ ਚੱਲਦੀ ਆ ਅਤੇ ਮੈਂ ਠੀਕ ਆ। ਪ੍ਰਭੂ ਨੇ ਮੈਨੂੰ ਛੁਟਕਾਰਾ ਦਿੱਤਾ ਅਤੇ ਜੋ ਵੀ ਮੇਰੇ ਤੋਂ ਕੋਈ ਗਲਤੀ ਗੁਨਾਹ ਹੋਇਆ, ਪ੍ਰਭੂ ਮੈਨੂੰ ਮਾਫ ਕਰੇ ਅਤੇ ਮੈਨੂੰ ਅੱਗੇ ਤੋਂ ਵੀ ਠੀਕ ਰੱਖੇ। ਸਾਰਿਆਂ ਭੈਣਾਂ ਨੂੰ ਜੈ ਹਾਲੇਲੂਇਆ।
ਸਭ ਬੋਲੀਏ ਹਾਲੇਲੂਇਆ। ਜਦੋਂ ਮੈਂ ਗਿਆ ਇਹਨਾਂ ਦੇ ਕੋਲ ਤੇ ਇਹਨਾਂ ਦੇ ਪੇਟ ਦੇ ਅੰਦਰ ਪਾਣੀ ਭਰਿਆ ਹੋਇਆ ਸੀਗਾ ਔਰ ਇਦਾਂ ਮੰਜੇ ਤੇ ਲੰਮੇ ਪਏ ਹੋਏ ਸੀਗੇ। ਇਹਨਾਂ ਨੂੰ ਕੋਈ ਸੁਰਤ ਨਹੀਂ, ਨਾ ਹੀ ਇਹ ਬੋਲ ਸਕਦੇ ਸੀਗੇ। ਇਹਨਾਂ ਦੀ ਜ਼ਬਾਨ ਜਿਹੜੀ ਅੰਦਰ ਨੂੰ ਖਿੱਚੀ ਗਈ ਸੀ, ਅੰਦਰ ਨੂੰ ਖਿੱਚੀ ਗਈ, ਅਟੈਕ ਹੋਇਆ ਇਹਨਾਂ ਤੇ। ਔਰ ਮੈਂ ਜਦੋਂ ਗਿਆ ਤਾਂ ਬਿਲਕੁਲ ਇੱਦਾਂ ਹੀ ਪਏ ਸੀ। ਮੈਂ ਪੁੱਛਿਆ, ਮੈਂ ਕੀ ਗੱਲ ਹੋਈ ਆ? ਇਹਨਾਂ ਦਾ ਜਵਾਬ ਕੋਈ ਨਹੀਂ ਆਇਆ, ਬਸ ਉੱਦਾਂ ਹੀ ਹੂੰ ਹਾਂ ਹੀ ਇਹਨਾਂ ਨੇ ਕੀਤੀ। ਮੈਂ ਪ੍ਰੇਅਰ ਕਰਕੇ ਆ ਗਿਆ, ਇਹਨਾਂ ਦੇ ਮੂੰਹ 'ਚ ਆਇਲ ਪਾਇਆ ਔਰ ਪਰਮੇਸ਼ਰ ਨੇ, ਮੈਂ ਘਰੇ ਹੀ ਆਇਆ ਹੋਣਾ, ਪਰਮੇਸ਼ਰ ਨੇ ਕਿਰਪਾ ਕੀਤੀ, ਇਹਨਾਂ ਨੂੰ ਉਲਟੀਆਂ ਆਈਆਂ। ਉਲਟੀਆਂ ਆਈਆਂ ਸੀ, ਉਲਟੀਆਂ ਆਈਆਂ, ਸਾਰਾ ਪੇਟ ਮਤਲਬ ਇੱਥੇ ਤੱਕ ਇੱਦਾਂ ਫੁੱਲ ਗਿਆ ਸੀਗਾ, ਪਾਣੀ ਭਰ ਗਿਆ ਔਰ ਇਹਨਾਂ ਦਾ ਸਾਰਾ ਪਾਣੀ ਜਿਹੜਾ ਉਹ ਬਾਹਰ ਪਰਮੇਸ਼ਰ ਨੇ ਉਲਟੀਆਂ ਦੇ ਦੁਆਰਾ ਉਹ ਸਾਰਾ ਪਾਣੀ ਬਾਹਰ ਆ ਗਿਆ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਅਟੈਕ।
ਔਰ ਫਿਰ ਇਹਨਾਂ ਨੂੰ ਬੋਲਣ ਦੇ ਵਿੱਚ ਵੀ ਪ੍ਰੋਬਲਮ ਆ ਰਹੀ ਸੀਗੀ। ਸਭ ਬੋਲੀਏ ਹਾਲੇਲੂਇਆ।
ਬੋਲ ਹੁੰਦਾ ਹੀ ਨਹੀਂ।
ਅਟੈਕ ਸੀਗਾ, ਅਟੈਕ ਹੋਇਆ ਨਾ ਤੇ ਜ਼ਬਾਨ ਜਿਹੜੀ ਅੰਦਰ ਨੂੰ ਖਿੱਚੀ ਗਈ ਸੀਗੀ। ਔਰ ਪਰਮੇਸ਼ਰ ਦੀ ਐਡੀ ਕਿਰਪਾ, ਇਹਨਾਂ ਨੂੰ ਪਰਮੇਸ਼ਰ ਨੇ ਮੌਤ ਤੋਂ ਚੌਥੀ ਵਾਰੀ ਜ਼ਿੰਦਗੀ ਦਿੱਤੀ ਹੈ। ਕਿੰਨੀ ਵਾਰੀ? ਚਾਰ ਵਾਰ ਪਰਮੇਸ਼ਰ ਨੇ ਮੌਤ ਦੇ ਮੂੰਹ ਦੇ ਵਿੱਚੋਂ ਇਹਨਾਂ ਨੂੰ ਕੱਢ ਕੇ ਲੈ ਕੇ ਆਏ ਆ। ਤੇ ਹੁਣ ਵੀ ਤੁਹਾਡੇ ਸਾਹਮਣੇ ਇਹਨਾਂ ਨੇ ਗਵਾਹੀ ਦਿੱਤੀ ਬੋਲ ਕੇ। ਇਹ ਬੋਲ ਨਹੀਂ ਸੀ ਸਕਦੇ ਨਾ, ਜ਼ਬਾਨ ਅੰਦਰ ਨੂੰ ਆਊ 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 ਹੀ ਕਰਦੇ ਸੀ, ਬਸ ਬੋਲ ਨਹੀਂ ਸੀ ਹੁੰਦਾ।
ਬਿਲਕੁਲ।
ਇਹ ਰੱਬ ਦੀ ਕਿਰਪਾ ਆ, ਇਹ ਪਰਮੇਸ਼ਰ ਦਾ ਫਜ਼ਲ ਆ ਕਿ ਅੱਜ ਸਾਡੇ ਵਿਚਕਾਰ ਆ ਔਰ ਇਹਨਾਂ ਨੇ ਅੱਜ ਗਵਾਹੀ ਦਿੱਤੀ ਹੈ। ਹਾਲੇਲੂਇਆ। ਇਹ ਪਰਮੇਸ਼ਰ ਦੀ ਕਿਰਪਾ ਆ।
ਆ ਮੁੰਡੇ ਦੀ ਗਵਾਹੀ, ਗਵਾਹੀ ਦੇ ਉੱਠ
ਪਰਮੇਸ਼ਰ ਦਾ ਧੰਨਵਾਦ ਕਰਦੇ ਆ ਇਹਨਾਂ ਦੇ ਲਈ, ਸ਼ੁਕਰ ਕਰਦੇ ਆ ਖੁਦਾਵੰਦ ਦਾ। ਸਭ ਬੋਲੀਏ ਹਾਲੇਲੂਇਆ।
ਉੱਠ ਜਾ, ਦੇ ਆ ਮੁੰਡੇ ਦੀ ਗਵਾਹੀ।
ਹਾਂਜੀ,
ਉੱਠ ਜਾ, ਦੱਸ ਇਹਨੂੰ ਕੀ ਹੁੰਦਾ।
ਬਸ।
ਹੂੰ
ਸਾਰਿਆਂ ਨੂੰ ਜੈ ਮਸੀਹ ਦੀ। ਤੁਸੀਂ ਇਹ ਜਿਹੜਾ ਬੇਟਾ ਦੇਖ ਰਹੇ ਹੋ, ਇਹ ਹੈ ਨਾ ਬੇਟੇ ਨੂੰ ਦੌਰੇ ਪੈ ਰਹੇ ਸੀਗੇ।
ਉਹਨੂੰ ਫੜਾ ਨਾ, ਮੈਂ ਉਹ ਦੱਸੂਗੀ।
ਹਾਂਜੀ, ਅਸੀਂ ਇਹਨਾਂ ਦੀ ਮੰਮੀ ਦੇ ਕੋਲ।
ਆਪ ਹੀ ਕਰ ਲੈ, ਆਪ ਹੀ ਕਰਦੇ।
ਦੱਸੋ ਨਾ ਕੀ ਕੀ ਹੁੰਦਾ ਸੀ, ਦੱਸ।
ਜੈ ਮਸੀਹ ਸਾਰਿਆਂ ਨੂੰ। ਇਹ ਮੇਰੇ ਬੱਚੇ ਨੂੰ ਦੌਰੇ ਪੈਂਦੇ ਸੀ, ਇੱਥੇ ਪ੍ਰੇ ਕਰਾਈ ਸੀ, ਮੇਰੇ ਬੱਚੇ ਨੂੰ ਦੌਰੇ ਪੈਣੇ ਹਟ ਗਏ ਸੀ। ਹੁਣ ਤਾਂ ਠੀਕ ਹੈ ਉੱਦਾਂ ਜੀ ਸਾਰੇ ਨੂੰ।
ਦੁਸ਼ਟ ਆਤਮਾ ਸੀ ਨਾ, ਦਾ ਦਾ ਪੂਰਾ ਦੱਸ।
ਇਹ ਬੇਟੇ ਨੂੰ ਹਨਾ ਕਾਫੀ ਚਿਰ ਤੋਂ ਨਾ ਤੇ ਡੇਢ ਦੋ ਮਹੀਨੇ ਪਹਿਲਾਂ ਲਗਾਤਾਰ ਇਹਨੂੰ ਰਾਤ ਨੂੰ ਕਿੰਨੀ ਵਾਰੀ ਜਿੱਦਾਂ ਦੌਰੇ ਪਏ ਮਿੰਟ ਮਿੰਟ ਬਾਅਦ, ਤੇ ਇਹਦੇ ਮੂੰਹ ਚੋਂ ਝੱਗ ਵੀ ਆ ਰਿਹਾ ਸੀਗਾ ਨਾ। ਤੇ ਇਹ ਸਵੇਰੇ ਆਏ ਆਪਣੇ ਬੇਟੇ ਨੂੰ ਲੈ ਕੇ, ਤੇ ਇਹਨਾਂ ਦਾ ਬੇਟਾ ਜਿੱਦਾਂ ਨਾ ਬੋ- ਮੂੰਹ ਵੀ ਨਹੀਂ ਖੋਲਦਾ ਸੀਗਾ, ਮੂੰਹ ਇਹਦਾ ਜਿਹੜਾ ਜੁੜ ਗਿਆ ਸੀਗਾ, ਜੀਭ ਨਹੀਂ, ਬੋਲ ਵੀ ਨਹੀਂ ਸਕਦਾ ਸੀ, ਨਾ ਇਹ ਕੁਝ ਖਾਂਦਾ ਸੀਗਾ। ਜਿੱਦਾਂ ਇਹਦੀ ਪ੍ਰੇਅਰ ਕੀਤੀ ਆ ਤੇ ਇਹਨੂੰ ਪਰਮੇਸ਼ਰ ਨੇ ਚੰਗਾ ਕੀਤਾ, ਇਹਨੂੰ ਉੱਦਣ ਦੇ ਦੌਰੇ ਜਿਹੜੇ ਪੈਂਦੇ ਸੀਗੇ ਉਹ ਵੀ ਠੀਕ ਹੋ ਗਏ ਆ। ਤੇ ਪਰ ਇਹ ਹੁਣ ਡੇਢ ਦੋ ਮਹੀਨੇ ਹੋ ਗਏ ਆ ਤੇ ਪਰਮੇਸ਼ਰ ਨੇ ਇਹਨੂੰ ਚੰਗਾ ਕੀਤਾ ਹੈ, ਜਾਣੀ ਕਿ ਖਾਂਦਾ ਪੀਂਦਾ ਵੀ ਆ ਇਹ।
ਖਾਂਦਾ ਪੀਂਦਾ ਵੀ ਹੁਣ।
ਤੇ ਇਹਨਾਂ ਦੀ ਇੱਕ ਬੇਟੀ ਵੀ ਸੀਗੀ, ਉਹ ਵੀ ਕਾਫੀ ਬਿਮਾਰ ਸੀਗੀ। ਇਹ ਕਿੰਨੇ ਜਾਣਿਆਂ ਨੇ ਇਹਨੂੰ ਦੇਖਿਆ ਸੀਗਾ ਉਦੋਂ? ਇਹ ਹਨਾ ਇਹ ਇਹ ਵੀ ਇਹਦੇ ਬਾਰੇ ਦੱਸੋ।
ਇਹਨੂੰ ਕਿਸੇ ਨੇ ਕੁਛ ਕਰ ਦਿੱਤਾ ਸੀ, ਕਈਆਂ ਨੇ ਦੱਸਿਆ, ਫੇਰ ਇੱਥੋਂ ਪਰੇ ਕਰਾਈ, ਫੇਰ ਵਿੱਚੋਂ ਆਰਾਮ ਆਇਆ ਇਹਨੂੰ ਪਸੀਨੇ।
ਆਇਲ ਆਇਲ ਪਾਇਆ ਸੀਗਾ।
ਆਇਲ ਪਾਇਆ ਸੀ ਇਹਨੇ, ਫੇਰ ਚੱਕ ਕੇ ਘਰ ਉਲਟੀਆਂ ਆਈਆਂ ਤੇ ਫੇਰ ਇਹਨੂੰ ਸੁਰਤੀ ਆਈ ਇਹਨੂੰ। ਇਹ ਤਾਂ ਬੇਹੋਸ਼ ਹੋ ਗਈ ਸੀ, ਪੁੱਛੋ ਇਹਨੂੰ, ਬੇਹੋਸ਼ ਕਰਕੇ ਇਹਨੂੰ ਲੈ ਕੇ ਆਈ ਸੀ, ਇਹ ਹੋਈ ਸੀ ਇਹ। ਤੇ ਹੁਣ ਠੀਕ ਹੈ ਇਸ ਲਈ।
ਸੋ ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ।
ਪਰਮੇਸ਼ਰ ਦਾ।
ਇਸ ਬੱਚੇ ਨੂੰ ਵੀ ਪਰਮੇਸ਼ਰ ਨੇ ਚੰਗਾ ਕੀਤਾ ਤੇ ਇਸ ਬੇਟੀ ਨੂੰ ਵੀ ਪਰਮੇਸ਼ਰ ਨੇ ਚੰਗਾ ਕੀਤਾ।
ਇਸ ਕੁੜੀ ਨੂੰ।
ਜਦੋਂ ਇਸ ਬੇਟੀ ਦੇ ਮੂੰਹ ਦੇ ਵਿੱਚ ਆਇਲ ਪਾਇਆ ਗਿਆ ਤੇ ਇਹ ਬੇਟੀ ਬੇਸੁਰਤ ਸੀਗੀ, ਇੱਥੇ ਦੀ ਲੰਮੀ ਪਈ ਸੀਗੀ, ਇਹਨੂੰ ਕੁਛ ਹੋਸ਼ ਨਹੀਂ ਸੀਗੀ।
ਇਹ ਤਾਂ।
ਇਹਨਾਂ ਨੂੰ ਸ਼ਬਦ ਦਿੱਤੇ ਗਏ ਸੀਗੇ ਕਿ ਤੁਸੀਂ ਘਰ ਜਾ ਕੇ ਇੱਕ ਵਾਰੀ ਫੇਰ ਕੀ ਕਰਨਾ, ਆਇਲ ਇਹਦੇ ਮੂੰਹ 'ਚ ਪਾਉਣਾ, ਨਾਲ ਹੀ ਇਹਨੂੰ ਉਲਟੀਆਂ ਆਉਣਗੀਆਂ। ਤੇ ਜਦੋਂ ਇਹਨੇ ਆਇਲ ਪਾਇਆ ਤੇ ਨਾਲ ਹੀ ਉਲਟੀਆਂ ਆਈਆਂ ਇਹਨੂੰ, ਤੇ ਅੰਦਰੋਂ ਇਹਦੇ ਜੋ ਵੀ ਇਹਨੂੰ ਖਿਲਾਇਆ ਸੀਗਾ ਨਾ ਕਿਸੇ ਨੇ, ਉਹ ਸਾਰਾ ਹੀ ਕੀ ਹੋ ਗਿਆ, ਬਾਹਰ ਆ ਗਿਆ। ਤੇ ਅੱਜ ਹੁਣ ਇਹ ਬੇਟੀ ਉੱਦਣ ਦੀ ਬਿਲਕੁਲ ਠੀਕ ਹੈ। ਸੋ ਪਰਮੇਸ਼ਰ ਦਾ ਇਹਨਾਂ ਗਵਾਹੀਆਂ ਲਈ ਧੰਨਵਾਦ ਕਰਦੇ ਹਾਂ ਅਸੀਂ।
ਧੰਨਵਾਦ।